ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Panjab Fact ਉੱਤੇ। ਸੋ ਗੱਲਬਾਤ ਕਰਾਂਗੇ ਅੱਜ ਅਮਰ ਸਿੰਘ ਚਮਕੀਲੇ ਦੇ ਬਾਰੇ। ਅਮਰ ਸਿੰਘ ਚਮਕੀਲੇ ਦੀ ਜ਼ਿੰਦਗੀ ਦੇ ਵਿੱਚ ਕੁਝ ਐਸੀਆਂ ਘਟਨਾਵਾਂ ਜਿਹੜੀਆਂ ਕਿ ਤੁਸੀਂ ਸ਼ਾਇਦ ਹੀ ਪਹਿਲਾਂ ਸੁਣੀਆਂ ਹੋਣ। ਸੋ ਵੀਡੀਓ ਸਾਰੀ ਸੁਣਨਾ ਤੇ ਸ਼ੇਅਰ ਵੀ ਕਰਨਾ, ਔਰ ਦੋਸਤੋ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਔਰ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਚਮਕੀਲੇ ਨੂੰ ਲੈ ਕੇ ਕਈ ਵਿਵਾਦ ਵੀ ਖੜ੍ਹੇ ਹੁੰਦੇ ਆ, ਕਈ ਲੋਕ ਉਹਨੂੰ ਪਸੰਦ ਕਰਦੇ ਆ ਤੇ ਬਹੁਤੇ ਲੋਕ ਉਹਨੂੰ ਨਾ ਪਸੰਦ ਕਰਦੇ ਆ। ਹਾਂਜੀ, ਸੋ ਹਰੇਕ ਬੰਦੇ ਦੀ ਅਲੱਗ-ਅਲੱਗ ਸੋਚ ਹੁੰਦੀ, ਅਲੱਗ-ਅਲੱਗ ਮਤਲਬ ਕਿ ਉਹਨਾਂ ਦਾ ਸੋਚਣ ਦਾ ਢੰਗ ਹੁੰਦਾ ਹੈ। ਸੋ ਖੈਰ ਆਪਾਂ ਨੇ ਉਹਦੇ ਗੀਤਾਂ ਤੋਂ ਹਟ ਕੇ ਉਹਦੀ ਜ਼ਿੰਦਗੀ ਦੇ ਵਿੱਚ ਕੁਝ ਜਿਹੜੀਆਂ ਘਟਨਾਵਾਂ ਹੋਈਆਂ ਉਹਨਾਂ ਦੇ ਬਾਰੇ ਦੱਸਣਾ ਹੈ। ਸੋ ਗੀਤ ਜਿਹੜੇ ਲੱਚਰ ਸੀਗੇ ਉਹਨਾਂ ਨਾਲ ਆਪਾਂ ਬਿਲਕੁਲ ਵੀ ਸਹਿਮਤ ਨਹੀਂ ਹੈਗੇ, ਲੇਕਿਨ ਹਰੇਕ ਕਲਾਕਾਰ ਦੀ ਆਪਣੀ ਜ਼ਿੰਦਗੀ ਹੁੰਦੀ ਹੈ ਔਰ ਇਹਦੇ ਵਿੱਚ ਕੋਈ ਦੋ ਰਾਇਆ ਨਹੀਂ ਕਿ ਅਮਰ ਸਿੰਘ ਚਮਕੀਲਾ ਹੈ ਜਿਹੜਾ, ਇਹਨੂੰ ਦੁਨੀਆ ਜ਼ਿਆਦਾਤਰ ਪਸੰਦ ਕਰਦੀ ਹੈ ਅਤੇ ਅੱਜ ਵੀ ਉਹਦੇ ਗੀਤ ਵੱਜਦੇ ਨੇ। ਸੋ ਖੈਰ ਆਪਾਂ ਨਫ਼ਰਤਾਂ ਨੂੰ ਪਾਸੇ ਰੱਖ ਕੇ ਇਸ ਵੀਡੀਓ ਦੇ ਵਿੱਚ ਜੋ ਆਪਾਂ ਦੱਸਣਾ ਤੁਹਾਨੂੰ ਉਹ ਸੁਣੋ। ਸੋ ਦੋਸਤੋ, ਚਮਕੀਲੇ ਨੂੰ ਦਫ਼ਤਰ ਲਏ ਨੂੰ ਅਜੇ ਅੱਠ ਨੌ ਮਹੀਨੇ ਹੀ ਹੋਏ ਸੀ ਅਤੇ ਚਮਕੀਲੇ ਨੂੰ ਰਤਾ ਵੀ ਆਪਣੀ ਨਿੱਜੀ ਜ਼ਿੰਦਗੀ ਲਈ ਵਿਹਲ ਨਹੀਂ ਸੀ ਮਿਲਦਾ। ਪ੍ਰੋਗਰਾਮਾਂ ਦੀ ਭੱਜ ਦੌੜ ਦੇ ਵਿੱਚ ਉਹਨੇ ਨਾ ਤਾਂ ਦੁੱਗਰੀ ਆਪਣੇ ਪਰਿਵਾਰ ਕੋਲ ਗੇੜਾ ਮਾਰਿਆ ਸੀ ਅਤੇ ਨਾ ਹੀ ਆਪਣੇ ਦਫ਼ਤਰ ਦਾ ਤਿੰਨ ਮਹੀਨੇ ਤੋਂ ਕਿਰਾਇਆ ਦਿੱਤਾ ਸੀ। ਅਸਲ 'ਚ ਉਹਨੂੰ ਇਹ ਛੋਟੇ-ਮੋਟੇ ਕੰਮ ਯਾਦ ਹੀ ਨਹੀਂ ਸੀ ਰਹਿੰਦੇ। ਗੁਰਬਚਨ ਸਿੰਘ ਵੈਦ ਦਾ ਮੁੰਡਾ ਤਰਸੇਮ ਕਲਾਕਾਰਾਂ ਤੋਂ ਕਿਰਾਏ ਲੈਣ ਇੱਕ ਦਿਨ ਮਾਰਕੀਟ ਵਿੱਚ ਆ ਗਿਆ। ਕਿਰਾਏ ਇਕੱਠੇ ਕਰਦਾ ਕਰਦਾ ਉਹ ਚਮਕੀਲੇ ਦੇ ਦਫ਼ਤਰ ਕੋਲ ਇੱਕ ਹੋਰ ਕਲਾਕਾਰ ਦੇ ਦਫ਼ਤਰ 'ਚ ਬੈਠਾ ਸੀ। ਉੱਥੇ ਪੰਦਰਾਂ ਵੀਹ ਹੋਰ ਬੰਦੇ ਵੀ ਬੈਠੇ ਸੀ। ਸ਼ਰਾਬ ਦਾ ਦੌਰ ਚੱਲ ਰਿਹਾ ਸੀ। ਕਲਾਕਾਰਾਂ ਦੀਆਂ ਗੱਲਾਂ ਚੱਲੀਆਂ ਤਾਂ ਚਮਕੀਲੇ ਦਾ ਵੀ ਜ਼ਿਕਰ ਆ ਗਿਆ। ਬਾਕੀ ਤਾਂ ਸਾਰੇ ਠੰਡੇ ਹੀ ਨੇ, ਚਮਕੀਲਾ ਅੱਤ ਕਰਾਈ ਜਾਂਦਾ, ਰੋਜ਼ ਪ੍ਰੋਗਰਾਮ 'ਤੇ ਤੁਰਿਆ ਰਹਿੰਦਾ। ਇਸ ਤੋਂ ਤਰਸੇਮ ਨੂੰ ਯਾਦ ਆ ਗਿਆ ਸੀ ਕਿ ਚਮਕੀਲੇ ਨੇ ਉਹਨੂੰ ਦਫ਼ਤਰ ਦਾ ਪਿਛਲੇ ਤਿੰਨ ਮਹੀਨੇ ਤੋਂ ਕਿਰਾਇਆ ਨਹੀਂ ਸੀ ਦਿੱਤਾ। ਤਾਂ ਤਰਸੇਮ ਨੇ ਗਾਲ ਕੱਢ ਕੇ ਕਿਹਾ, ਕਹਿੰਦਾ ਚਮਕੀਲੇ ਨੂੰ ਬੁਲਾ ਕੇ ਲਿਆਓ। ਇੱਕ ਬੰਦਾ ਚਮਕੀਲੇ ਨੂੰ ਲੱਭਣ ਚਲਿਆ ਗਿਆ ਤਾਂ ਇਤਫਾਕ ਦੇ ਨਾਲ ਚਮਕੀਲਾ ਅਜੇ ਪ੍ਰੋਗਰਾਮ ਲਾ ਕੇ ਦਫ਼ਤਰ ਵਿੱਚ ਵੜਿਆ ਹੀ ਸੀ। ਤਰਸੇਮ ਦਾ ਸੁਨੇਹਾ ਮਿਲਦਿਆਂ ਸਾਰ ਉਹ ਤਰਸੇਮ ਕੋਲ ਚੁਬਾਰੇ 'ਚ ਆ ਗਿਆ। ਤਾਂ ਚਮਕੀਲੇ ਦੇ ਦਰ ਵੜਦਿਆਂ ਹੀ ਤਰਸੇਮ ਨੇ ਉਹਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਉੱਠ ਕੇ ਚਮਕੀਲੇ ਦੇ ਥੱਪੜ ਮਾਰਿਆ ਉਹਨੇ, ਜਿਹਨੂੰ ਹੱਥ ਨਾਲ ਰੋਕਦਾ ਹੋਇਆ ਚਮਕੀਲਾ ਸਫਾਈ ਪੇਸ਼ ਕਰਨ ਲੱਗਾ ਸੀ। ਉਹ ਕਹਿੰਦਾ ਚਮਕੀਲਾ ਕਿ ਤਰਸੇਮ ਵੀਰੇ, ਮੈਂ ਕਿਹੜਾ ਤੇਰੇ ਤੋਂ ਭੱਜਿਆ, ਬਸ ਟਾਈਮ ਨਹੀਂ ਮਿਲਿਆ, ਮੈਂ ਤੇਰਾ ਦੇਣਦਾਰ ਹਾਂ, ਆਹ ਚੱਕ ਕਿਰਾਇਆ। ਚਮਕੀਲੇ ਨੇ ਆਪਣੀ ਸਾਰੀ ਜੇਬ ਢੇਰੀ ਕਰਤੀ ਸੀ। ਮੇਜ਼ ਉੱਤੇ ਪੰਜਾਂ, ਦਸਾਂ ਤੇ ਵੀਹਾਂ ਰੁਪਈਆਂ ਦੇ ਨੋਟ ਖਿਲਰੇ ਪਏ ਸੀ। ਨੋਟ ਗਿਣ ਕੇ ਤਰਸੇਮ ਨੇ ਫੇਰ ਗਾਲ ਕੱਢੀ ਸੀ, ਇਹ ਤਾਂ ਪੰਜ ਸੌ ਹੀ ਹੈ।
ਅੱਜ ਵੀਰ ਇੰਨੇ ਹੀ ਨੇ, ਬਾਕੀ ਮੈਂ ਕੱਲ੍ਹ ਤੋਂ ਕੱਲ੍ਹ ਨੂੰ ਤੈਨੂੰ ਤੇਰੇ ਘਰੇ ਦੇ ਕੇ ਆਊਂਗਾ ਪੈਸੇ। ਚਮਕੀਲਾ ਹੱਥ ਜੋੜੀ ਖੜ੍ਹਾ ਸੀ। ਚਮਕੀਲੇ ਦੀ ਵਿਚਾਰੀ ਸੂਰਤ ਦੇਖ ਕੇ ਤਰਸੇਮ ਦੇ ਜਰਮਨ ਵਾਲੇ ਦੋਸਤ ਜੋਗਿੰਦਰ ਬਾਠ ਨੇ ਸਮਝਾਇਆ ਸੀ। ਉਹ ਕਹਿੰਦਾ ਕਿ ਚੱਲ ਛੱਡ ਤਰਸੇਮ, ਉਹਨੇ ਕਿਹਾ ਨਾ ਉਹ ਆਪੇ ਕੱਲ੍ਹ ਨੂੰ ਆ ਕੇ ਦੇ ਜੂਗਾ। ਚਮਕੀਲਾ ਕਲਾਕਾਰ ਬੰਦਾ, ਤੂੰ ਕਿਉਂ ਉਹਦੀ ਐਨੇ ਲੋਕਾਂ 'ਚ ਬੇਇੱਜ਼ਤੀ ਕਰਦਾ? ਤਾਂ ਉੱਥੇ ਬੈਠੇ ਇੱਕ ਦੋ ਹੋਰ ਵੀ ਚਮਕੀਲੇ ਦੇ ਹੱਕ 'ਚ ਬੋਲ ਪਏ ਸੀ। ਚਮਕੀਲੇ ਨੂੰ ਉੱਥੇ ਬਿਠਾ ਕੇ ਉਹਨਾਂ ਨੇ ਗੀਤ ਸੁਣਾਉਣ ਦੀ ਫਰਮਾਇਸ਼ ਕੀਤੀ ਸੀ। ਚਮਕੀਲੇ ਨੇ ਸੁੱਚਾ ਸੂਰਮਾ ਗੀਤ ਗਾਇਆ ਤਾਂ ਗੀਤ ਸੁਣਦਿਆਂ ਤਰਸੇਮ ਨੂੰ ਧੀਆਂ ਭੈਣਾਂ ਲੁੱਟੇ ਵੇ ਤੂੰ ਕਾਹਦਾ ਸੂਰਮਾ ਲਾਈਨ ਸੁਣ ਕੇ ਇਹ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਗੀਤ ਖਤਮ ਹੋਏ ਤੋਂ ਉਹਨੇ ਚਮਕੀਲੇ ਨੂੰ ਜੱਫੀ ਪਾ ਕੇ ਉਹ ਤੋਂ ਮਾਫੀ ਮੰਗੀ ਸੀ। ਉਹ ਕਹਿੰਦਾ ਖਾਧੀ ਪੀਤੀ 'ਚ ਪਤਾ ਨਹੀਂ ਲੱਗਿਆ ਚਮਕੀਲੇ, ਐਵੇਂ ਅਵਾ ਤਵਾ ਬੋਲ ਬੈਠਾ, ਤੂੰ ਗੁੱਸਾ ਨਾ ਕਰੀਂ। ਨਹੀਂ, ਗਲਤੀ ਮੇਰੀ ਹੈ, ਚਮਕੀਲਾ ਕਹਿੰਦਾ, ਮੈਨੂੰ ਟਾਈਮ ਸਿਰ ਕਿਰਾਇਆ ਦੇਣਾ ਚਾਹੀਦਾ ਸੀ। ਤੁਸੀਂ ਬਖਤਾਵਰ ਹੋ, ਅਸੀਂ ਗਰੀਬਾਂ ਨੇ ਤੁਹਾਡਾ ਕਾਹਦਾ ਗੁੱਸਾ ਕਰਨਾ। ਇਹ ਕਹਿ ਕੇ ਚਮਕੀਲਾ ਚਲਿਆ ਗਿਆ ਸੀ। ਔਰ ਬਖਤਾਵਰ ਜਿਹੜੀ ਗੱਲ ਹੈ, ਸ਼ਬਦ ਹੈ, ਇਹ ਚਮਕੀਲਾ ਚਮਕੀਲੇ ਦਾ ਬੜਾ ਮਹਿਬੂਬ ਸ਼ਬਦ ਸੀਗਾ ਬਖਤਾਵਰ। ਪਰ ਉਹਨੇ ਆਪਣੇ ਸਿਰਫ ਦੋ ਗੀਤਾਂ 'ਚ ਇਸ ਬਖਤਾਵਰ ਸ਼ਬਦ ਦਾ ਜਿਹੜਾ ਕਿ ਇਸਤੇਮਾਲ ਕੀਤਾ। ਇੱਕ ਸੀਗਾ ਪੱਟੀਆਂ ਲਫੰਗਿਆਂ ਨੇ ਬਖਤਾਵਰਾਂ ਦੀਆਂ ਜਾਈਆਂ, ਤੇ ਦੂਜੇ ਗੀਤ ਦੀ ਲਾਈਨ ਸੀ ਸਾਡੇ ਬਖਤਾਵਰਾਂ ਨੇ ਹੱਕ ਖੋਹ ਲਏ, ਖਾਲੀ ਰਹਿ ਗਏ ਹੱਥ ਗਰੀਬਾਂ ਦੇ। ਹੁਣ ਦੋਸਤੋ ਅਗਲੀ ਗੱਲ ਦੱਸਦੇ ਹਾਂ ਲਵ ਮੈਰਿਜ ਦੀ ਚਮਕੀਲੇ ਦੀ। ਜ਼ਿਲ੍ਹਾ ਜਲੰਧਰ ਦੇ ਪਿੰਡ ਉੱਗੀ ਚਿੱਟੀ ਪ੍ਰੋਗਰਾਮ ਸੀਗਾ ਇਹਦਾ। ਪ੍ਰੋਗਰਾਮ ਕਰਨ ਤੋਂ ਬਾਅਦ ਚਮਕੀਲਾ ਅਮਰਜੋਤ ਨੂੰ ਲੈ ਕੇ ਦਿੱਲੀ ਰਿਕਾਰਡਿੰਗ ਕਰਾਉਣ ਚਲੇ ਗਿਆ। ਤਿਆਰੀ ਉਹਨਾਂ ਨੇ ਪਹਿਲਾਂ ਹੀ ਪੂਰੀ ਕਰੀ ਹੋਈ ਸੀ। ਦਿੱਲੀ ਜਦ ਸਟੂਡੀਓ 'ਚ ਪਹੁੰਚੇ ਤਾਂ ਅਮਰਜੋਤ ਨੂੰ ਦੇਖ ਕੇ ਜ਼ਹੀਰ ਅਹਿਮਦ ਨੇ ਪਛਾਣ ਲਿਆ ਸੀ। ਉਹ ਕਹਿੰਦਾ ਇਹ ਲੜਕੀ ਤੋਂ ਕੁਲਦੀਪ ਮਾਣਕ ਕੇ ਸਾਥ ਹਮਾਰੇ ਪਾਸ ਪਹਿਲੇ ਵੀ ਰਿਕਾਰਡਿੰਗ ਕਰਵਾ ਕੇ ਗਈ ਥੀ। ਹਾਂਜੀ, ਅਮਰਜੋਤ ਨੇ ਜਵਾਬ ਦਿੱਤਾ। ਰਿਕਾਰਡਿਸਟ ਜ਼ਹੀਰ ਅਹਿਮਦ ਚਮਕੀਲੇ ਨੂੰ ਪਰੇ ਲਿਜਾ ਕੇ ਪੁੱਛਣ ਲੱਗਾ ਸੀ। ਉਹ ਕਹਿੰਦਾ ਇਹ ਆਪਕਾ ਨਇਆ ਸੈੱਟ ਕਿਤਨੇ ਦਿਨ ਤੱਕ ਰਹੇਗਾ, ਪਹਿਲੇ ਬਤਾਈਏ, ਫਿਰ ਹਮ ਰਿਕਾਰਡਿੰਗ ਕੇ ਬਾਰੇ ਮੇਂ ਸੋਚेंगे। ਬਸ ਜੀ ਪੰਦਰਾਂ ਕੁ ਦਿਨਾਂ ਤੱਕ ਇਹ ਸੈੱਟ ਇੱਟ ਵਰਗਾ ਪੱਕਾ ਹੋ ਜਾਣਾ। ਫਿਰ ਥੋੜ੍ਹੇ ਫਿਰ ਕਹਿੰਦਾ ਹਥੌੜੀ ਨਾਲ ਵੀ ਤੋੜਿਆ ਨਹੀਂ ਟੁੱਟਣਾ ਇਹਨੇ। ਚਮਕੀਲੇ ਨੇ ਰਿਕਾਰਡਿੰਗ ਕਰਾਉਣ ਦੇ ਲਾਲਚ ਵਿੱਚ ਬੜਕ ਮਾਰਤੀ ਸੀ। ਅੱਛੀ ਬਾਤ ਹੈ, ਆਜ ਆਪ ਹੋਟਲ ਮੇਂ ਜਾ ਕੇ ਰੈਸਟ ਕਰੋ, ਆਪਕੀ ਰਿਕਾਰਡਿੰਗ ਕੱਲ੍ਹ ਕਰਾਂਗੇ। ਤਾਂ ਜ਼ਹੀਰ ਅਹਿਮਦ ਨੇ ਚਮਕੀਲੇ ਨੂੰ ਉੱਦਣ ਮਿੱਠੀ ਗੋਲੀ ਦੇ ਕੇ ਤੋਰਤਾ। ਚਮਕੀਲਾ ਹੋਟਲ 'ਚ ਆ ਕੇ ਕਾਫੀ ਦੇਰ ਤੱਕ ਅਮਰਜੋਤ ਨਾਲ ਗੱਲਾਂ ਮਾਰਦਾ ਰਿਹਾ। ਖੁਦ ਵੀ ਥੱਕੀ ਹੋਈ ਹੋਣ ਕਰਕੇ ਅਮਰਜੋਤ ਨੇ ਚਮਕੀਲੇ ਨੂੰ ਅੱਕ ਕੇ ਕਿਹਾ ਸੀ। ਉਹ ਕਹਿੰਦੀ ਅਮਰ ਹੁਣ ਤੁਸੀਂ ਜਾ ਕੇ ਆਰਾਮ ਕਰ ਲਓ, ਕੱਲ੍ਹ ਨੂੰ ਆਪਣੀ ਰਿਕਾਰਡਿੰਗ ਹੈ।
ਪਹਿਲੀ ਵਾਰੀ ਅਮਰਜੋਤ ਦੇ ਮੂੰਹੋਂ ਆਪਣਾ ਨਾਂ ਸੁਣ ਕੇ ਚਮਕੀਲੇ ਦੇ ਕੰਨਾਂ 'ਚ ਸ਼ਹਿਨਾਈਆਂ ਵੱਜਣ ਲੱਗ ਪਈਆਂ। ਸਾਰੀ ਰਾਤ ਉਹ ਅਮਰਜੋਤ ਨਾਲ ਪਿਆਰ ਦੀਆਂ ਪੀਂਘਾਂ ਝੂਟਣ ਦੇ ਸੁਪਨੇ ਦੇਖਦਾ ਰਿਹਾ। ਅਗਲੇ ਦਿਨ ਰਿਕਾਰਡਿੰਗ ਸਮੇਂ ਪੂਰੇ ਅੱਠ ਗੀਤ ਰਿਕਾਰਡ ਹੋਏ ਸੀ, ਜਿਨ੍ਹਾਂ ਦੇ ਵਿੱਚ ਮੇਰਾ ਵਿਆਹ ਕਰਾਉਣ ਨੂੰ ਜੀ ਕਰਦਾ ਤੇ ਮਿੱਤਰਾ ਮੈਂ ਖੰਡ ਬਣ ਗਈ, ਇਹ ਗੀਤ ਸਨ। ਤੇ ਇਹਨਾਂ ਨੂੰ ਅਲੱਗ-ਅਲੱਗ ਮਿਊਜ਼ਿਕ ਦਿੱਤੇ ਸੀਗੇ ਚਰਨਜੀਤ ਅਹੂਜਾ ਤੇ ਐਸ ਐਨ ਗੁਲਾਈ ਇਹਦੇ ਦੁਆਰਾ। ਜਦੋਂ ਇਹ ਗੀਤ ਮਾਰਕੀਟ ਦੇ ਵਿੱਚ ਆਏ ਤਾਂ ਚਮਕੀਲੇ ਦੇ ਪਹਿਲੇ ਗੀਤਾਂ ਨੂੰ ਵੀ ਇਹ ਮਾਤ ਪਾ ਗਏ। ਹਰ ਪਾਸੇ ਚਮਕੀਲਾ ਚਮਕੀਲਾ ਹੋਣ ਲੱਗ ਪਈ ਸੀ। ਚਮਕੀਲੇ ਨੂੰ ਧੜਾ ਧੜ ਪ੍ਰੋਗਰਾਮ ਮਿਲਣ ਲੱਗੇ ਔਰ ਇਸ ਵਕਤ ਕਲਾਕਾਰਾਂ ਨੇ ਚਮਕੀਲੇ ਨਾਲ ਖਾਰ ਖਾਣੀ ਵੀ ਸ਼ੁਰੂ ਕਰਤੀ ਸੀ। ਕੁਝ ਕਲਾਕਾਰ ਉਹਦਾ ਅਮਰਜੋਤ ਨਾਲ ਸੈੱਟ ਤੜਵਾਉਣ ਦੀਆਂ ਵਿਉਂਤਾਂ ਬਣਾਉਣ ਲੱਗ ਪਏ ਸੀ। ਇੱਕ ਦਿਨ ਅਮਰਜੋਤ ਦੇ ਪਿਤਾ ਨੇ ਅਮਰਜੋਤ ਨੂੰ ਕਰਤਾਰ ਰਮਲੇ ਨਾਲ ਸੈੱਟ ਬਣਾਉਣ ਦੀ ਪੇਸ਼ਕਸ਼ ਕੀਤੀ। ਬੇਟਾ ਰਮਲਾ ਚਿਰ ਦਾ ਗਾਉਂਦਾ ਤੇ ਸਥਾਪਿਤ ਨਾਮ ਹੈ ਉਹਦਾ, ਬਾਪ ਕਹਿੰਦਾ, ਨਾਲੇ ਮੁੰਡਾ ਹੈ ਵੀ ਆਪਣੇ ਫਰੀਦਕੋਟ ਦਾ। ਇਹ ਸੁਣ ਕੇ ਪਹਿਲਾਂ ਤਾਂ ਅਮਰਜੋਤ ਚੁੱਪ ਕਰ ਰਹੀ, ਪਰ ਫਿਰ ਉਹਨੇ ਆਪਣੇ ਬਾਪ ਨੂੰ ਟਾਲਣ ਲਈ ਕਹਿ ਦਿੱਤਾ ਸੀ ਕਿ ਕੋਈ ਗੱਲ ਨਹੀਂ ਡੈਡੀ ਜੀ, ਮੈਂ ਸੋਚੂੰਗੀ। ਅਸਲ ਗੱਲ ਤਾਂ ਇਹ ਸੀ ਕਿ ਅਮਰਜੋਤ ਚਮਕੀਲੇ ਨੂੰ ਮੋਹ ਕਰਨ ਲੱਗ ਪਈ ਸੀ ਤੇ ਉਹਨਾਂ ਨਾਲੋਂ ਟੁੱਟਣਾ ਨਹੀਂ ਸੀ ਚਾਹੁੰਦੀ। ਹੋਰ ਵੀ ਕਈ ਕਲਾਕਾਰਾਂ ਵੱਲੋਂ ਅਮਰਜੋਤ ਨਾਲ ਸੈੱਟ ਬਣਾਉਣ ਦੀਆਂ ਪੇਸ਼ਕਸ਼ਾਂ ਆਉਣ ਲੱਗ ਪਈਆਂ ਸੀ। ਅਮਰਜੋਤ ਦਾ ਚਮਕੀਲੇ ਨਾਲ ਬੇਲੋੜਾ ਝੁਕਾਅ ਅਮਰਜੋਤ ਦੇ ਪਰਿਵਾਰ ਤੋਂ ਵੀ ਗੁੱਝਾ ਨਹੀਂ ਸੀ, ਪਰ ਅਮਰਜੋਤ ਦੇ ਪਰਿਵਾਰ ਨੂੰ ਅਮਰਜੋਤ ਦੀ ਗਾਇਕੀ ਤੋਂ ਹੋਣ ਵਾਲੀ ਕਮਾਈ ਦਾ ਵੀ ਲਾਲਚ ਸੀ। ਇਸ ਲਈ ਉਹ ਨਹੀਂ ਚਾਹੁੰਦੇ ਸੀ ਕਿ ਅਮਰਜੋਤ ਕਿਸੇ ਨਾਲ ਛੇਤੀ ਵਿਆਹ ਕਰਵਾ ਕੇ ਸੈੱਟ ਹੋ ਜਾਵੇ। ਚਮਕੀਲੇ ਨਾਲ ਗਾਉਂਦਿਆਂ ਬਹੁਤੇ ਪ੍ਰੋਗਰਾਮ ਅਮਰਜੋਤ ਦੇ ਹੁਸਨ ਤੇ ਨਖਰੇ ਕਰਕੇ ਵੀ ਬੁੱਕ ਹੋਇਆ ਕਰਦੇ ਸਨ, ਪਰ ਚਰਚਾ ਵਿੱਚ ਸਿਰਫ ਚਮਕੀਲਾ ਚਮਕੀਲਾ ਹੀ ਹੁੰਦੀ ਸੀ। ਇਸ ਗੱਲ ਨੂੰ ਲੈ ਕੇ ਵੀ ਅਮਰਜੋਤ ਦਾ ਪਰਿਵਾਰ ਖਫਾ ਸੀ। ਚਮਕੀਲੇ ਨਾਲੋਂ ਅਮਰਜੋਤ ਦਾ ਸੈੱਟ ਤੜਵਾ ਕੇ ਕਿਸੇ ਹੋਰ ਨਾਲ ਜੋੜੀ ਬਣਾਉਣ ਪਿੱਛੇ ਉਹਨਾਂ ਦਾ ਮਕਸਦ ਅਮਰਜੋਤ ਦਾ ਇੱਕ ਵੱਖਰਾ ਨਾਮ ਪੈਦਾ ਕਰਨਾ ਵੀ ਸੀ। ਅਮਰਜੋਤ ਉੱਤੇ ਉਹਦੇ ਪਰਿਵਾਰ ਵੱਲੋਂ ਚਮਕੀਲੇ ਨਾਲੋਂ ਅਲੱਗ ਹੋਣ ਲਈ ਜ਼ੋਰ ਦਿਨ ਦਿਨ ਵੱਧਦਾ ਗਿਆ ਦਿਨੋਂ ਦਿਨ। ਉਧਰ ਜਿੰਨਾ ਕੋਈ ਅਮਰਜੋਤ ਨੂੰ ਚਮਕੀਲੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰਦਾ ਸੀ, ਓਨੀ ਉਹ ਚਮਕੀਲੇ ਦੇ ਨੇੜੇ ਹੁੰਦੀ ਜਾਂਦੀ ਸੀ। ਚਮਕੀਲੇ ਵੱਲ ਉਹ ਦਿਨੋਂ ਦਿਨ ਖਿੱਚੀ ਜਾ ਰਹੀ ਸੀ। ਇੱਕ ਦਿਨ ਅਮਰਜੋਤ ਤੇ ਉਹਦੇ ਭਰਾ ਪੱਪੂ ਦੀ ਰਮਲੇ ਨਾਲ ਸੈੱਟ ਕਰਾਉਣ ਦੇ ਵਿਸ਼ੇ ਨੂੰ ਲੈ ਕੇ ਬਹੁਤ ਬਹਿਸ ਹੋਈ। ਅਮਰਜੋਤ ਨੇ ਇਹ ਗੱਲ ਚਮਕੀਲੇ ਦੇ ਕੰਨੀ ਪਾ ਦਿੱਤੀ। ਉਹ ਕਹਿੰਦੀ, ਦੇਖ ਅਮਰ, ਅਗਰ ਤੁਸੀਂ ਮੇਰੇ ਨਾਲ ਪੱਕਾ ਸਦਾ ਲਈ ਸੈੱਟ ਬਣਾ ਕੇ ਰੱਖਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਵਿਆਹ ਕਰਾ ਲਓ, ਨਹੀਂ ਮੇਰੇ ਘਰ ਦੇ ਮੇਰਾ ਕਿਸੇ ਹੋਰ ਨਾਲ ਵਿਆਹ ਕਰ ਦੇਣਗੇ ਜਾਂ ਆਪਣਾ ਸੈੱਟ ਤੜਵਾ ਕੇ ਕਿਸੇ ਹੋਰ ਨਾਲ ਮੇਰਾ ਸੈੱਟ ਬਣਾ ਦੇਣਗੇ। ਪਰ ਮੈਂ ਤਾਂ ਵਿਆਹਿਆ ਹੋਇਆ, ਇਹ ਗੱਲ ਤੂੰ ਵੀ ਜਾਣਦੀ ਹੈ। ਚਮਕੀਲਾ ਆਪਣੀ ਖੋਜੀ ਦਾੜ੍ਹੀ ਖੁਰਕਣ ਲੱਗ ਪਿਆ। ਮੈਨੂੰ ਕੁਝ ਨਹੀਂ ਪਤਾ ਤੇ ਨਾ ਹੀ ਮੈਂ ਕੁਝ ਜਾਣਨਾ ਚਾਹੁੰਦੀ ਹਾਂ। ਮੈਂ ਤਾਂ ਸਿਰਫ ਇਹੀ ਜਾਣਦੀ ਹਾਂ ਕਿ ਅਗਰ ਤੂੰ ਮੇਰੇ ਨਾਲ ਛੇਤੀ ਵਿਆਹ ਨਾ ਕਰਵਾਇਆ ਤਾਂ ਫਿਰ ਗਾਈ ਜਾਇਓ, ਰੋਂਦੀ ਕੁਰਲਾਉਂਦੀ ਨੂੰ ਕੋਈ ਲੈ ਚੱਲਿਆ ਮਕਲਾਵੇ। ਅੱਛਾ, ਕਹਿੰਦਾ ਮਾਮਲਾ ਇੱਥੋਂ ਤੱਕ ਪਹੁੰਚਿਆ ਹੋਇਆ, ਠੀਕ ਹੈ, ਕਹਿੰਦਾ ਮੈਂ ਸੋਚ ਕੇ ਦੱਸਦਾ।
ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਚਮਕੀਲੇ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਜਿੱਤੀ ਪਿਆਰ ਦੀ ਹਰੇ ਨਾ ਬਾਜੀ, ਨੀ ਚਿੱਤ ਕਰਦੇ ਚਿੱਤ ਕਰਦੇ ਮੁੰਡੇ ਦਾ ਰਾਜੀ। ਮਸ਼ਕਰੀ ਕਰਕੇ ਚਮਕੀਲੇ ਨੇ ਖਹਿੜਾ ਛਡਾਇਆ ਉਹ 'ਤੇ। ਅਜੀਬ ਜਿਹੀ ਦੁਬਿਧਾ ਤੇ ਧਾਰਮਿਕ ਸੰਕਟ 'ਚ ਪਾ ਦਿੱਤਾ ਸੀ ਚਮਕ ਅਮਰਜੋਤ ਨੇ ਚਮਕੀਲੇ ਨੂੰ। ਦਿਨ ਰਾਤ ਮਾਨਸਿਕ ਪਰੇਸ਼ਾਨੀ ਨਾਲ ਜੂਝਦਾ ਹੋਇਆ ਉਹ ਇਸੇ ਦਬੰਧ 'ਚ ਉਲਝਿਆ ਹੋਇਆ ਰਿਹਾ ਕਿ ਉਹ ਇਹਦੇ ਬਾਰੇ ਕਿਸੇ ਨਾ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਦਾ ਤੇ ਨਾ ਹੀ ਇਸ ਸਮੱਸਿਆ ਦਾ ਖੁਦ ਹੱਲ ਕਰ ਸਕਦਾ ਸੀ। ਚਮਕੀਲੇ ਦਾ ਖਾਣਾ ਪੀਣਾ ਦੁੱਭਰ ਹੋ ਗਿਆ ਤੇ ਨਵਾਂ ਕੋਈ ਗੀਤ ਲਿਖਣਾ ਤਾਂ ਸੰਭਵ ਹੀ ਨਹੀਂ ਸੀ। ਚਮਕੀਲਾ ਨਾ ਤਾਂ ਪਰਿਵਾਰ ਨੂੰ ਛੱਡ ਸਕਦਾ ਸੀ, ਨਾ ਖੁੱਲ੍ਹਮ ਖੁੱਲ੍ਹਾ ਅਮਰਜੋਤ ਨੂੰ ਅਪਣਾ ਸਕਦਾ ਸੀ। ਫੇਰ ਅਮਰਜੋਤ ਤੇ ਉਹਦੇ ਰੁਤਬੇ ਵਿੱਚ ਵੀ ਤਾਂ ਫਰਕ ਸੀ। ਦੂਜਾ, ਅਮਰਜੋਤ ਕੁਆਰੀ ਸੀਗੀ ਤੇ ਚਮਕੀਲਾ ਵਿਆਹਿਆ ਹੋਇਆ ਸੀ। ਉਹਨੇ ਜੀ ਜਾਨ ਲਾ ਕੇ ਅਮਰਜੋਤ ਉੱਤੇ ਮਿਹਨਤ ਕੀਤੀ ਤੇ ਰਿਆਜ਼ ਕਰਵਾਇਆ ਸੀ। ਹੁਣ ਜੇ ਅਮਰਜੋਤ ਕਿਸੇ ਹੋਰ ਨਾਲ ਗਾਉਣ ਲੱਗ ਜਾਂਦੀ ਸੀ ਤਾਂ ਉਹਦੀ ਸਾਰੀ ਮਿਹਨਤ ਉੱਪਰ ਪਾਣੀ ਫਿਰਦਾ ਸੀ। ਹੁਣ ਤੱਕ ਦੇ ਜੀਵਨ ਵਿੱਚ ਚਮਕੀਲੇ ਨੇ ਖੁਦ ਵੀ ਮਹਿਜ ਸੰਘਰਸ਼ ਕਰਿਆ ਸੀ। ਕਾਮਯਾਬੀ ਦੇ ਸੱਜਰੇ ਖੁੱਲ੍ਹੇ ਦਰਵਾਜ਼ੇ ਉਹਨੂੰ ਬੰਦ ਹੁੰਦੇ ਨਜ਼ਰ ਆ ਰਹੇ ਸੀ। ਚਮਕੀਲਾ ਅਮਰਜੋਤ ਪਰਿਵਾਰ ਤੇ ਗਾਇਕੀ ਦੀ ਤਿਰਕੋਣੀ ਚੱਕੀ 'ਚ ਬੁਰੀ ਤਰ੍ਹਾਂ ਪਿਸ ਰਿਹਾ ਸੀ। ਇਸੇ ਕਸ਼ਮਕਸ਼ ਤੇ ਪ੍ਰੋਗਰਾਮਾਂ ਦੀ ਭਰਮਾਰ ਦੇ ਕਾਰਨ ਮਹੀਨਾ ਅੱਖ ਝਪਕਦਿਆਂ ਹੀ ਗੁਜ਼ਰ ਗਿਆ। ਫਿਰ ਉਹ ਦਿਨ ਆ ਗਿਆ ਜਦੋਂ ਚਮਕੀਲੇ ਨੂੰ ਇੱਕ ਪਾਸਾ ਕਰਨਾ ਹੀ ਪੈਣਾ ਸੀ। ਤਾਂ ਇਸ ਬੀਤੇ ਸਮੇਂ ਦੌਰਾਨ ਚਮਕੀਲਾ ਅਮਰਜੋਤ 'ਤੇ ਬੁਰੀ ਤਰ੍ਹਾਂ ਫਿਦਾ ਹੋ ਚੁੱਕਿਆ ਸੀ। ਚਮਕੀਲੇ ਨੇ ਆਪਣਾ ਪੱਕਾ ਮਨ ਬਣਾ ਕੇ ਇੱਕ ਦਿਨ ਰਿਆਜ਼ ਕਰਦਿਆਂ ਅਮਰਜੋਤ ਨਾਲ ਆਪੇ ਗੱਲ ਛੇੜ ਲਈ। ਉਹ ਕਹਿੰਦਾ, ਬੱਬੀ, ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਰਾਜੀ ਹਾਂ, ਪਰ ਤੈਨੂੰ ਪਤਾ ਇਹ ਕੰਮ ਇੰਨਾ ਸੌਖਾ ਨਹੀਂ, ਬਹੁਤ ਔਕੜਾਂ ਆਉਣਗੀਆਂ ਆਪਾਂ ਨੂੰ, ਤੂੰ ਸੋਚ ਲੈ। ਅਮਰਜੋਤ ਨੇ ਚਮਕੀਲੇ ਦੀਆਂ ਅੱਖਾਂ 'ਚ ਅੱਖਾਂ ਪਾਈਆਂ। ਆਪਣਾ ਸੱਜਾ ਹੱਥ ਅੱਗੇ ਕਰ ਕਰੋ ਅਮਰ, ਕਹਿੰਦੀ। ਚਮਕੀਲੇ ਨੇ ਆਪਣੀ ਸੱਜੀ ਤਲੀ ਫੈਲਾ ਕੇ ਅਮਰਜੋਤ ਮੂਹਰੇ ਕਰਤੀ ਤਾਂ ਅਮਰਜੋਤ ਨੇ ਆਪਣਾ ਸੱਜਾ ਹੱਥ ਉਹਦੇ ਉੱਪਰ ਮੂਧਾ ਰੱਖਤਾ। ਉਹ ਕਹਿੰਦੀ, ਮੈਂ ਤਾਂ ਕਦੋਂ ਦੀ ਸੋਚੀ ਬੈਠੀ ਹਾਂ, ਹੁਣ ਤੋਂ ਜੀਊਂਗੀ ਵੀ ਤੇਰੇ ਨਾਲ ਤੇ ਮਰੂੰਗੀ ਵੀ ਤੇਰੇ ਨਾਲ। ਮੈਂ ਤਾਂ ਚਾਹੁੰਦੀ ਹਾਂ ਤੂੰ ਮੈਨੂੰ ਇਕੱਲੀ ਨੂੰ ਕਿਤੇ ਦੂਰ ਐਸੀ ਜਗ੍ਹਾ ਲੈ ਜਾ ਜਿੱਥੇ ਤੁਹਾਡੇ ਤੇ ਮੇਰੇ ਸਿਵਾ ਹੋਰ ਕੋਈ ਨਾ ਹੋਵੇ। ਤਾਂ ਅਮਰਜੋਤ ਦੀਆਂ ਅੱਖਾਂ 'ਚ ਠਾਠਾਂ ਮਾਰਦਾ ਪਿਆਰ ਦਾ ਸਾਗਰ ਦੇਖ ਕੇ ਚਮਕੀਲੇ ਨੇ ਹਾਰਮੋਨੀਅਮ 'ਤੇ ਦੂਜੇ ਪਾਸੇ ਚੌਂਕੜੀ ਮਾਰੀ ਬੈਠੀ ਅਮਰਜੋਤ ਨੂੰ ਗੋਡਿਆਂ ਭਾਰ ਹੋ ਕੇ ਬਾਜੇ ਦੇ ਉੱਤੋਂ ਦੀ ਜੱਫੀ ਪਾ ਲਈ। ਮੈਂ ਨਾ ਸੋਚਿਆ ਸੀ ਕਿਤੇ ਇਰਾਦਾ ਬਦਲ ਗਿਆ ਤੇ ਰੱਖੜੀ ਬੰਨ੍ਹਣ ਲਈ ਬਾਂਹ ਜਿਹੜੀ ਗਾਹਾਂ ਕਰਵਾਈ ਹੈ। ਹੁਣ ਜੋ ਕਰਨਾ ਜਲਦੀ ਕਰੋ, ਕਹਿੰਦੀ, ਦੇਖਿਓ ਕਿਤੇ ਬੇੜੀਆਂ 'ਚ ਵੱਟੇ ਨਾ ਪੈ ਜਾਣ। ਇੱਧਰ ਘਰੋਂ ਤਾਂ ਘਰੋਂ ਦਾ ਖਤਰਾ ਦਾ ਘੁੱਗੂ ਬੋਲਿਆ ਹੋਇਆ ਮਿੱਤਰਾ। ਹਾਂ, ਤੇਰੇ ਭਰਾ ਪੱਪੂ ਦੀਆਂ ਗੱਲਾਂ ਤੋਂ ਮੈਨੂੰ ਕੁਝ ਦਾਲ 'ਚ ਕਾਲਾ ਤਾਂ ਲੱਗਦਾ ਸੀ, ਇਹ ਨਾ ਹੋਵੇ ਕਿਤੇ ਸਾਰੀ ਦਾਲ ਏ ਕਾਲੀ ਹੋ ਜਾਵੇ। ਲੈ ਮੈਂ ਤਾਂ ਕਦੇ ਮੀਟ ਨਹੀਂ ਕਾਲਾ ਹੋਣ ਦਿੱਤਾ, ਦਾਲ ਕਾਲੀ ਕਿੱਥੋਂ ਹੋਣ ਦੇ ਦੂੰ। ਤੂੰ ਫਿਕਰ ਨਾ ਕਰ ਯਾਰ, ਹੋਣਗੇ ਮਿਲਣਗੇ ਆਪੇ, ਚਿੱਤ ਨੂੰ ਟਿਕਾਣੇ ਰੱਖੀਏ, ਮੈਂ ਅੱਜੇ ਬੰਦੋਬਸਤ ਕਰਦਾ। ਇਹ ਆਖ ਕੇ ਚਮਕੀਲਾ ਆਪਣੇ ਦਫ਼ਤਰ ਨੂੰ ਆ ਗਿਆ। ਸੁਨੇਹਾ ਭੇਜ ਕੇ ਚਮਕੀਲੇ ਨੇ ਟਿੱਕੀ ਨੂੰ ਦਫ਼ਤਰ ਬੁਲਾ ਲਿਆ। ਜਦੋਂ ਟਿੱਕੀ ਆਇਆ ਤਾਂ ਦਫ਼ਤਰ ਵਿੱਚ ਕੁਝ ਬੰਦੇ ਬੈਠੇ ਸੀ। ਚਮਕੀਲਾ ਟਿੱਕੀ ਨੂੰ ਇੱਕ ਪਾਸੇ ਲੈ ਗਿਆ ਸੀ। ਕਹਿੰਦਾ, ਮੈਂ ਅਮਰਜੋਤ ਨਾਲ ਵਿਆਹ ਕਰਾਉਣ ਦਾ ਫੈਸਲਾ ਕਰ ਲਿਆ, ਤੂੰ ਮੇਰਾ ਵਿਆਹ ਕਰਵਾ ਦੇ।
ਕਰਾਂ ਫਿਰ ਉਹਦੇ ਘਰਦਿਆਂ ਨਾਲ ਗੱਲ? ਉਹ ਕਹਿੰਦਾ। ਅਮਰਜੋਤ ਕਹਿੰਦੀ ਆ ਮੇਰਾ ਵਿਆਹ ਕਰਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਪਤੰਦਰਾ ਮੈਂ ਤੈਨੂੰ ਵਿਆਹ ਕਰਵਾਉਣ ਨੂੰ ਕਹਿ ਰਿਹਾ, ਸਾਡਾ ਰਿਸ਼ਤਾ ਤੁੜਵਾਉਣ ਨੂੰ ਨਹੀਂ। ਅਮਰਜੋਤ ਦੇ ਘਰਦਿਆਂ ਨੂੰ ਮਾੜੀ ਜਿਹੀ ਵੀ ਭਿਣਕ ਨਾ ਲੱਗ ਜਾਏ ਤਾਂ ਉਹਨਾਂ ਨੇ ਅਮਰਜੋਤ ਨੂੰ ਉਸੇ ਵਕਤ ਫਰੀਦਕੋਟ ਲੈ ਜਾਣਾ। ਪੱਪੂ ਫਰੀਦਕੋਟ ਗਿਆ ਹੋਇਆ, ਦੋ ਤਿੰਨ ਦਿਨ ਨਹੀਂ ਮੁੜਦਾ, ਆਪਾਂ ਨੂੰ ਇਹ ਕੰਮ ਹੁਣੇ ਫੁਰਤੀ ਨਾਲ ਕਰਨਾ ਪੈਣਾ। ਉਹਦੀ ਗੈਰ ਹਾਜ਼ਰੀ 'ਚ ਚਮਕੀਲੇ ਨੇ ਟਿੱਕੀ ਦੇ ਕੰਨ 'ਚ ਬਲੇਲ ਪਾਈ ਸੀ। ਉਹ ਤਾਂ ਠੀਕ ਹੈ ਕਹਿੰਦਾ, ਪਰ ਤੇਰੇ ਘਰ ਦੇ ਮੰਨ ਜਾਣਗੇ? ਮੈਂ ਤਾਂ ਵਿਆਹਿਆ ਹੋਇਆ। ਟਿੱਕੀ ਨੇ ਆਪਣਾ ਸ਼ੱਕ ਜ਼ਾਹਰ ਕੀਤਾ ਸੀ। ਉਹ ਮੇਰੀ ਜ਼ਿੰਮੇਵਾਰੀ, ਮੈਂ ਆਪੇ ਆਪਣੇ ਘਰਦਿਆਂ ਨਾਲ ਨਜਿੱਠ ਲੂੰ ਕਹਿੰਦਾ, ਤੈਨੂੰ ਕਾਹਦੀ ਚਿੰਤਾ। ਨਾਲੇ ਮੇਰਾ ਵਿਆਹ ਨਹੀਂ ਸੀ ਹੋਇਆ, ਮੇਰੇ ਵੱਡੇ ਭਰਾ ਦੀ ਮੌਤ ਹੋ ਗਈ ਸੀ ਅਤੇ ਉਹਦੀ ਘਰ ਵਾਲੀ ਮੇਰੇ ਸਿਰ 'ਤੇ ਸ਼ਰੀਕੇ ਨੇ ਰੱਖ ਦਿੱਤੀ ਸੀ। ਮੈਨੂੰ ਮਜਬੂਰੀ ਵਿੱਚ ਚਾਦਰ ਪਾਉਣੀ ਪਈ ਸੀ, ਸਾਡੀ ਆਪਸ ਵਿੱਚ ਨਹੀਂ ਬਣਦੀ। ਤੈਨੂੰ ਤਾਂ ਪਤਾ ਮੈਂ ਕਿੰਨਾ ਕਿੰਨਾ ਚਿਰ ਘਰ ਨਹੀਂ ਜਾਂਦਾ, ਫਿਰ ਉਹ ਵਿਆਹ ਕਾਹਦਾ? ਅਮਰਜੋਤ ਦੇ ਘਰਦਿਆਂ ਨੂੰ ਵੀ ਲੋੜ ਪਈ ਤਾਂ ਆਪਾਂ ਇਹੀ ਦੱਸਾਂਗੇ, ਤੂੰ ਬਸ ਮੇਰੇ ਅਮਰਜੋਤ ਨਾਲ ਵਿਆਹ ਦਾ ਇੰਤਜ਼ਾਮ ਕਰ ਦੇ। ਚੱਲ ਦੱਸ ਮੈਂ ਕੀ ਕਰ ਸਕਦਾ? ਦੇਖ ਇੱਥੇ ਲੁਧਿਆਣੇ ਵਿੱਚ ਜੇ ਵਿਆਹ ਦਾ ਪੰਗਾ ਲਿਆ ਤਾਂ ਸੌ ਉੱਨੀ ਇੱਕੀ ਹੋ ਸਕਦੀ ਹੈ। ਤੂੰ ਪਰਦੇ ਨਾਲ ਆਪਦੇ ਘਰ ਫਗਵਾੜੇ ਸਾਡੇ ਆਨੰਦ ਪੜ੍ਹਾ ਦੇ, ਉੱਥੇ ਕਿਸੇ ਨੂੰ ਭਿਣਕ ਨਹੀਂ ਪੈਣੀ। ਕਿਰਾਇਆ ਮੈਥੋਂ ਲੈ ਜਾ ਅਤੇ ਜਾ ਕੇ ਸਾਰਾ ਬੰਦੋਬਸਤ ਅੱਜੇ ਕਰ, ਆਪਾਂ ਸਵੇਰ ਨੂੰ ਨਿੰਮ ਤੋਂ ਪਤਾਸੇ ਲਾ ਦੇਣੇ। ਚਮਕੀਲੇ ਨੇ ਪੈਸੇ ਕੱਢ ਕੇ ਟਿੱਕੀ ਨੂੰ ਫੜਾਏ। ਸ਼ਾਮ ਦਾ ਵੇਲਾ ਸੀ। ਟਿੱਕੀ ਉੱਥੋਂ ਸਿੱਧਾ ਹੀ ਬੱਸ ਅੱਡੇ ਨੂੰ ਗਿਆ ਅਤੇ ਫਗਵਾੜੇ ਵਾਲੀ ਬੱਸ ਚੜ੍ਹ ਗਿਆ ਸੀ। ਫਗਵਾੜੇ ਬੱਸ 'ਚੋਂ ਉਤਰ ਕੇ ਟਿੱਕੀ ਨੇ ਰਿਕਸ਼ਾ ਲਿਆ। ਸਬਜ਼ੀ ਮੰਡੀ ਮੂਹਰੇ ਸਪੀਕਰਾਂ ਵਾਲੇ ਅਵਤਾਰ ਫੌਜੀ ਨੂੰ ਸਾਰੀ ਕਹਾਣੀ ਦੱਸੀ ਅਤੇ ਸਹਿਯੋਗ ਦੀ ਮੰਗ ਕੀਤੀ। ਟਿੱਕੀ ਆਪਣੇ ਪਰਿਵਾਰ ਵਾਲਿਆਂ ਨਾਲ ਇਸ ਮਾਮਲੇ ਬਾਰੇ ਗੱਲ ਕਰਨ ਤੋਂ ਝਿਜਕਦਾ ਸੀ। ਅਵਤਾਰ ਫੌਜੀ ਨੇ ਟਿੱਕੀ ਨੂੰ ਪਹਿਲਾਂ ਅਧੀਆ ਪਿਲਾ ਕੇ ਕਾਇਮ ਕਰਿਆ, ਫਿਰ ਰਾਤ ਨੌ ਵਜੇ ਦੇ ਕਰੀਬ ਮੋਟਰਸਾਈਕਲ 'ਤੇ ਬਿਠਾ ਕੇ ਉਹਦੇ ਘਰ ਸੁਖਚੈਨ ਨਗਰ ਦੋਨੋਂ ਜਣੇ ਚਲੇ ਗਏ। ਤਾਂ ਟਿੱਕੀ ਦੇ ਮਾਤਾ ਪਿਤਾ ਨਾਲ ਫੌਜੀ ਨੇ ਗੱਲ ਕੀਤੀ ਸੀ। ਪਹਿਲਾਂ ਤਾਂ ਸੁਣ ਕੇ ਉਹ ਡਰੇ ਗਏ ਸੀ, ਦੇਖਿਓ ਵੀ ਕੋਈ ਜੱਬੇ ਨਾ ਖੜ੍ਹਾ ਕਰ ਦਿਓ। ਕਹਿੰਦੇ ਕੁਝ ਨਹੀਂ ਹੁੰਦਾ, ਬਸ ਸਾਰੀ ਦਸ ਪੰਦਰਾਂ ਮਿੰਟ ਦੀ ਉਹ ਗੱਲ ਹੈ, ਲਾਵਾਂ ਕਰਵਾ ਕੇ ਕੰਮ ਨਿਬੇੜ ਦੇਣਾ। ਫੌਜੀ ਦੇ ਸਮਝਾਉਣ 'ਤੇ ਟਿੱਕੀ ਦੇ ਪਰਿਵਾਰ ਨੇ ਰਜ਼ਾਮੰਦੀ ਕਰਤੀ। ਤਾਂ ਅਵਤਾਰ ਫੌਜੀ ਆਪਣੇ ਮੋਟਰਸਾਈਕਲ ਨੂੰ ਟਿੱਕੀ ਨੂੰ ਸਟੇਸ਼ਨ ਛੱਡਣ ਤੁਰ ਪਿਆ। ਰਾਹ 'ਚ ਟਿੱਕੀ ਨੇ ਆਪਣੀ ਭੂਆ ਦੇ ਮੁੰਡੇ ਜੋਗਿੰਦਰ ਸਿੰਘ ਬਿਜਲੀ ਫੋਟੋਗ੍ਰਾਫਰ ਨੂੰ ਅਗਲੇ ਦਿਨ ਨੌ ਵਜੇ ਦਾ ਫੋਟੋ ਖਿੱਚਣ ਲਈ ਟਾਈਮ ਦੇ ਦਿੱਤਾ। ਫੌਜੀ ਆਪਣੇ ਮੋਟਰਸਾਈਕਲ 'ਤੇ ਟਿੱਕੀ ਨੂੰ ਸਟੇਸ਼ਨ ਉੱਪਰ ਰਾਤ ਨੂੰ ਛੱਡ ਆਇਆ ਸੀ। ਰਾਤ ਦੇ ਬਾਰਾਂ ਵਜੇ ਰੇਲ ਫੜ ਕੇ ਟਿੱਕੀ ਲੁਧਿਆਣੇ ਆ ਗਿਆ। ਉਹਨੇ ਚਮਕੀਲੇ ਨੂੰ ਸਾਰੀ ਗੱਲ ਦੱਸੀ। ਚਮਕੀਲੇ ਨੂੰ ਟੇਕ ਨਹੀਂ ਸੀ ਆਉਂਦੀ। ਉਹ ਮੰਜੇ 'ਤੇ ਬੈਠਾ ਅਗਲੇ ਦਿਨ ਦੀ ਮਨਸੂਬਾਬੰਦੀ ਕਰੀ ਜਾਂਦਾ ਸੀ। ਅੱਛਾ ਟਿੱਕੀ, ਫਿਰ ਆਪਾਂ ਅਮਰਜੋਤ ਨੂੰ ਲਿਜਾਉਣ ਲਈ ਕੱਲ੍ਹ ਦੀ ਗੱਡੀ ਕਿਹਦੀ ਕਰਾਂਗੇ? ਉਹਦੇ ਲਈ ਵਿਆਹ ਵਾਲੇ ਸੂਟ ਵੀ ਲੈਣੇ ਪੈਣੇ ਆ, ਸਿਹਰਾ ਸੂਹਰਾ ਵੀ ਲੈਣਾ ਪਊ। ਕਹਿੰਦਾ ਕਹਿੰਦਾ ਉਹ ਲੋਕਲ ਬੱਸ ਅੱਡਿਓਂ ਪ੍ਰੇਮ ਦੀ ਟੈਕਸੀ ਕਰ ਲੂੰਗੇ, ਆਪਣਾ ਮਿੱਤਰ ਹੈ ਉਹ, ਬਾਕੀ ਸਮਾਨ ਫਗਵਾੜੇ ਜਾ ਕੇ ਲੈ ਲੂੰਗੇ। ਹੁਣ ਤੂੰ ਸੌਂ ਜਾ, ਨਾਲੇ ਮੈਨੂੰ ਸੌਣ ਦੇ। ਟਿੱਕੀ ਦਾਰੂ ਦੇ ਨਸ਼ੇ ਕਾਰਨ ਸੁਸਤਾਇਆ ਪਿਆ ਸੀ। ਚਮਕੀਲੇ ਨੂੰ ਮਸਾਂ ਸਵੇਰ ਹੋਈ ਸੀ। ਅਮਰਜੋਤ ਨੂੰ ਸੁਨੇਹਾ ਭੇਜ ਕੇ ਸਾਰੀ ਜੁਗਤ ਚਮਕੀਲੇ ਨੇ ਪਹਿਲਾਂ ਹੀ ਸਮਝਾਈ ਹੋਈ ਸੀ। ਚੌਵੀ ਮਈ ਉੱਨੀ ਸੌ ਤਰਾਸੀ ਨੂੰ ਕਾਰ ਲੈ ਕੇ ਉਹ ਅਮਰਜੋਤ ਨੂੰ ਚੁੱਕਣ ਗਏ ਤਾਂ ਮਕਾਨ ਮਾਲਕ ਦਰਵਾਜ਼ੇ 'ਚ ਖੜ੍ਹਾ ਸੀ। ਉਹਨੇ ਅਮਰਜੋਤ ਨੂੰ ਸੁਭਾਵ ਕੇ ਪੁੱਛ ਲਿਆ ਸੀ, ਕੋਈ ਖਾਸ ਪ੍ਰੋਗਰਾਮ ਲੱਗਦਾ ਅੱਜ? ਹਾਂ ਜੀ, ਖਾਸ ਹੀ ਹੈ। ਅਮਰਜੋਤ ਨੇ ਉੱਥੋਂ ਖਿਸਕਣ ਦੀ ਕੀਤੀ। ਮਕਾਨ ਮਾਲਕ ਨੇ ਇਹੀ ਸਮਝਿਆ ਕਿ ਅਮਰਜੋਤ ਕੋਈ ਅਖਾੜਾ ਲਾਉਣ ਗਈ ਸੀ।
ਸਾਢੇ ਨੌ ਵਜੇ ਫਗਵਾੜੇ ਬਾਂਸਾਂ ਵਾਲੇ ਬਾਜ਼ਾਰ 'ਚ ਪਹੁੰਚ ਕੇ ਅਮਰਜੋਤ ਲਈ ਚਮਕੀਲੇ ਨੇ ਦੋ ਰੈਡੀਮੇਡ ਸੂਟ, ਸੰਧੂਰ ਤੇ ਹੋਰ ਸਮੱਗਰੀ ਖਰੀਦੀ ਸੀ। ਬਾਕੀ ਲੋੜੀਂਦੇ ਬੰਦੋਬਸਤ ਟਿੱਕੀ ਦੇ ਘਰਦਿਆਂ ਨੇ ਕਰ ਰੱਖੇ ਸੀ। ਨਜ਼ਦੀਕ ਦੇ ਗੁਰਦੁਆਰੇ ਤੋਂ ਮਹਾਰਾਜ ਸਾਹਿਬ ਦੀ ਬੀੜ ਤੇ ਸੁੱਖਾ ਸਿੰਘ ਗ੍ਰੰਥੀ ਨੂੰ ਫੌਜੀ ਤੇ ਟਿੱਕੀ ਦਾ ਬਾਪ ਇਹ ਲੈ ਆਏ। ਰਾਹ 'ਚ ਆਉਂਦਿਆਂ ਹੀ ਫੌਜੀ ਨੇ ਗ੍ਰੰਥੀ ਨੂੰ ਸਮਝਾ ਦਿੱਤਾ ਸੀ ਕਿ ਪੰਦਰਾਂ ਵੀਹ ਮਿੰਟਾਂ ਤੋਂ ਵੱਧ ਸਮਾਂ ਨਾ ਲਾਵੇ। ਗ੍ਰੰਥੀ ਨੇ ਘਰ ਆਉਂਦੇ ਨਹੀਂ ਆਪਣੀ ਕਾਰਵਾਈ ਆਰੰਭਤੀ। ਪੰਦਰਾਂ ਕੁ ਮਿੰਟਾਂ 'ਚ ਸਾਰੀ ਰਸਮ ਸਮਾਪਤ ਹੋ ਗਈ। ਅਮਰਜੋਤ ਦੇ ਪਿਤਾ ਵਾਲੇ ਫਰਜ਼ ਟਿੱਕੀ ਦੇ ਬਾਪ ਰਤਨ ਸਿੰਘ ਨੇ ਨਿਭਾਏ। ਆਨੰਦ ਕਾਰਜ ਤੋਂ ਬਾਅਦ ਫੌਜੀ ਨੇ ਕਿਹਾ ਸੀ ਕਿ ਹੁਣ ਵਿਆਹ ਵਾਲੀ ਜੋੜੀ ਤੋਂ ਇੱਕ ਇੱਕ ਧਾਰਮਿਕ ਗੀਤ ਸੁਣਿਆ ਜਾਵੇ। ਜੋਗਿੰਦਰ ਸਿੰਘ ਬਿਜਲੀ ਨੇ ਫੋਟੋਗ੍ਰਾਫੀ ਕੀਤੀ। ਉਹਨੇ ਉਵੇਂ ਗਲ 'ਚ ਕੈਮਰਾ ਪਾ ਕੇ ਢੋਲਕੀ ਵਜਾਈ ਤੇ ਅਮਰਜੋਤ ਨੇ ਗੀਤ ਗਾਇਆ ਸੀ, ਪਤਾ ਨਹੀਂ ਕੀ ਬਾਟੇ ਵਿੱਚ ਘੋਲ ਕੇ ਪਿਲਾ ਗਿਆ। ਇਸ ਤੋਂ ਬਾਅਦ ਚਮਕੀਲੇ ਨੇ ਗੀਤ ਪੇਸ਼ ਕੀਤਾ ਸੀ ਕਿ ਦਸ਼ਮੇਸ਼ ਪਿਤਾ ਸਿੱਖੀ ਦਾ ਮਹਿਲ ਬਣਾ ਚੱਲਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਗੁਰਦੁਆਰੇ ਕੈਲੀ ਵਿਸ਼ੋਭਿਤ ਕਰਕੇ ਲੰਗਰ ਵਰਤਾਇਆ ਗਿਆ। ਅਮਰਜੋਤ ਦੀ ਮੰਗ 'ਚ ਚਮਕੀਲੇ ਨੇ ਵਾਲਾਂ ਨੂੰ ਲਾਉਣ ਵਾਲੀ ਸੂਈ ਨਾਲ ਸੰਧੂਰ ਪਾਇਆ ਸੀ ਤੇ ਕਾਹਲੀ 'ਚ ਆਨੰਦ ਕਾਰਜ ਵੀ ਪੱਗ ਬੰਨ੍ਹਣ ਦੀ ਬਜਾਏ ਸਿਰ 'ਤੇ ਰੁਮਾਲ ਲੈ ਕੇ ਉਹਨਾਂ ਆਨੰਦ ਕਾਰਜ ਕਰਵਾਏ ਸੀਗੇ। ਦੋ ਦਿਨ ਤੱਕ ਅਮਰਜੋਤ ਤੇ ਚਮਕੀਲਾ ਉੱਥੇ ਹੀ ਰਹੇ। ਤੀਜੇ ਦਿਨ ਚਮਕੀਲੇ ਨੇ ਅਮਰਜੋਤ ਤੋਂ ਇੱਕ ਚਿੱਠੀ ਲਿਖਵਾਈ, ਜਿਹਦੇ ਮੈਂ ਲਿਖਿਆ ਸੀ ਕਿ ਮੈਂ ਚਮਕੀਲੇ ਨਾਲ ਵਿਆਹ ਕਰਵਾ ਲਿਆ ਤੇ ਅਸੀਂ ਵੈਸ਼ਨੋ ਦੇਵੀ ਬੈਠੇ ਹਾਂ। ਇਹ ਚਿੱਠੀ ਤੀਜੇ ਦਿਨ ਚਮਕੀਲੇ ਨੇ ਆਪਣੇ ਚੇਲੇ ਬਲਜਿੰਦਰ ਸਿੰਘ ਸੰਘੀਲੇ ਹੱਥ ਭੇਜ ਕੇ ਉਹਨੂੰ ਕਿਹਾ ਸੀ ਕਿ ਅਮਰਜੋਤ ਦੇ ਕਿਰਾਏ ਵਾਲੇ ਕਮਰੇ ਦੇ ਦਰਵਾਜ਼ੇ ਨਾਲ ਗੂੰਦ ਲਾ ਕੇ ਚਿਪਕਾ ਆਵੇ। ਜਦੋਂ ਅਮਰਜੋਤ ਦੇ ਭਰਾ ਨੇ ਆ ਕੇ ਚਿੱਠੀ ਪੜ੍ਹੀ ਤਾਂ ਆਪਣੇ ਬਾਪ ਨੂੰ ਕਿਹਾ ਸੀ ਉਹਨੇ ਕਿ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਹੁਣ ਉਹਨਾਂ ਨੂੰ ਆਪਾਂ ਵੈਸ਼ਨੋ ਦੇਵੀ ਕਿੱਥੋਂ ਲੱਭਾਂਗੇ। ਅਮਰਜੋਤ ਦੇ ਪਰਿਵਾਰ ਵਾਲੇ ਭੜਕੇ ਤਾਂ ਜ਼ਰੂਰ ਪਰ ਟਿਕੇ ਰਹੇ। ਉਨੱਤੀ ਮਈ ਨੂੰ ਚਮਕੀਲੇ ਦਾ ਖੰਨੇ ਕੋਲ ਕਾਲੇ ਵਾਲ ਪਿੰਡ 'ਚ ਪ੍ਰੋਗਰਾਮ ਬੁੱਕ ਕੀਤਾ ਹੋਇਆ ਸੀ। ਜਦੋਂ ਚਮਕੀਲਾ ਤੇ ਅਮਰਜੋਤ ਦਫ਼ਤਰ ਪਹੁੰਚੇ ਤਾਂ ਅਮਰਜੋਤ ਦੇ ਲਾਲ ਚੂੜਾ ਪਾਇਆ ਦੇਖ ਕੇ ਪੱਪੂ ਲਾਲ ਪੀਲਾ ਹੋ ਗਿਆ। ਬੱਬੀ ਤੂੰ ਚੰਗਾ ਨਹੀਂ ਕੀਤਾ, ਕਹਿੰਦਾ। ਅਮਰਜੋਤ ਨੇ ਆਪਣੇ ਭਰਾ ਨੂੰ ਝਾੜ ਦਿੱਤਾ ਸੀ ਵੀ ਤੂੰ ਚੁੱਪ ਕਰਕੇ ਬਹਿ ਜਾ ਪੱਪੂ, ਮੈਨੂੰ ਜੋ ਠੀਕ ਲੱਗਿਆ ਮੈਂ ਕਰ ਲਿਆ। ਪੱਪੂ ਚਮਕੀਲੇ ਨਾਲ ਲੜਨ ਲੱਗ ਪਿਆ ਸੀ। ਚਮਕੀਲੇ ਇੱਕ ਹਰ ਵਿੱਚ ਗੱਲ ਮੁਕਾਤੀ ਸੀ, ਕਹਿੰਦਾ ਯਾਰ ਮੀਆਂ ਬੀਬੀ ਰਾਜੀ ਤਾਂ ਕਿਆ ਕਰੂਗਾ ਕਾਜੀ। ਤਾਂ ਦੋਸਤੋ, ਇਹ ਇੱਦਾਂ ਹੋਇਆ ਸੀ ਵਿਆਹ ਇਹਨਾਂ ਦਾ, ਲਵ ਮੈਰਿਜ। ਸੋ ਇਹ ਸੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਕੋਈ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।